ਨਵਾਂ ਡਿਪਾਰਟਮੈਂਟ ਖੋਲ੍ਹਿਆ ਗਿਆ, ਸੋ ਕੀ ਕੁਝ ਫਾਇਦਾ ਖਾਸ ਕਰਕੇ ਪੰਜਾਬ ਦੇ ਕਿਸਾਨਾਂ ਨੂੰ?
ਲੋਗੋ ਦੇਖਣ ਦੇ ਇਹਨਾਂ ਇਹਦਾ
ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਨੇ ਬਹੁਤ ਹੀ ਅੱਛਾ ਉਪਰਾਲਾ ਕੀਤਾ। ਸਾਡੇ ਮਾਨਯੋਗ ਵਾਈਸ ਚਾਂਸਲਰ ਸਾਹਿਬ, ਉਹਨਾਂ ਦੇ ਪ੍ਰੋਫੈਸਰ ਸਾਹਿਬ ਪ੍ਰਵੀਨ ਜੀ ਖੜੇ ਨੇ, ਮੈਡਮ ਪ੍ਰਵੀਨ ਜੀ, ਇਹਨਾਂ ਨੇ ਇੱਕ ਨਵੀਂ ਜਿਹੜਾ ਤਕਨੀਕ ਇਜਾਦ ਕੀਤੀ ਆ, ਸਪੀਡ ਬਰੀਡਿੰਗ ਫੈਸਿਲਿਟੀ। ਇਹ ਮੈਂ ਸਮਝਦਾ ਦੇਸ਼ ਦੇ ਅੰਦਰ ਪਹਿਲੀ ਤਕਨੀਕ ਜਿਹੜੀ ਆ ਉਹ ਸਾਡੀ ਯੂਨੀਵਰਸਿਟੀ ਨੇ ਤਿਆਰ ਕੀਤੀ ਆ। ਸੋ ਇਹਦੇ ਨਾਲ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਕਿਸਾਨਾਂ ਨੂੰ, ਦੇਸ਼ ਦੇ ਕਿਸਾਨਾਂ ਨੂੰ ਬਹੁਤ ਵੱਡਾ ਫਾਇਦਾ ਹੋਊਗਾ। ਸੋ ਜਿਹੜੀਆਂ ਵਰਾਇਟੀਆਂ ਨੂੰ ਬਣਾਉਣ ਦੇ ਅੰਦਰ ਸਾਲ-ਸਾਲ, ਚਾਰ-ਚਾਰ ਸਾਲ ਲੱਗ ਜਾਂਦੇ, ਛੇ ਦਸ ਦਸ ਸਾਲ ਵੀ ਲੱਗ ਜਾਂਦੇ ਸੀਗੇ, ਤੋ ਮੈਂ ਸਮਝਦਾ ਸਾਲ ਜਾਂ ਛੇ ਮਹੀਨਿਆਂ 'ਚ, ਕਈ ਤਾਂ ਉਦੋਂ ਵੀ ਘੱਟ ਸਮੇਂ 'ਚ ਤਿਆਰ ਹੋਣਗੀਆਂ। ਸੋ ਮੈਂ ਸਮਝਦਾ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਜਿਹੜੀ ਐਗਰੀਕਲਚਰ ਖੇਤਰ ਆ ਉਹ ਹੋਰ ਵੀ ਜਿਹੜੀਆਂ ਬੁਲੰਦੀਆਂ ਨੂੰ ਪ੍ਰਾਪਤ ਕਰੂਗਾ।
ਸਰ, ਵਿੱਤ ਵਿਭਾਗ ਵੀ ਤੁਹਾਡੇ ਕੋਲ ਆ, ਕਹਿੰਦੇ ਰਿਸਰਚ ਲਈ ਬਹੁਤ ਘੱਟ ਪੈਸੇ ਖਰਚੇ ਜਾਂਦੇ ਨੇ, ਸੋ ਲੱਗਦਾ ਕਿ ਬਜਟ ਵਧਾਉਣ ਦੀ ਲੋੜ ਆ ਖਾਸ ਕਰਕੇ ਰਿਸਰਚ ਤੇ।
ਦੇਖੋ, ਪਿਛਲੇ ਮਹੀਨੇ ਹੀ ਮੈਂ ਮਾਨਯੋਗ ਵਾਈਸ ਚਾਂਸਲਰ ਸਾਹਿਬ ਨਾਲ ਮੀਟਿੰਗ ਕੀਤੀ ਸੀਗੀ ਔਰ ਇਹਨਾਂ ਤੋਂ ਸਾਰੇ ਪ੍ਰੋਜੈਕਟ ਜਿਹੜੇ ਨੇਗੇ ਉਹ ਮੈਂ ਲਏ ਨੇਗੇ। ਆਉਣ ਵਾਲੇ ਸਮੇਂ ਦੇ ਅੰਦਰ ਬਿਲਕੁਲ ਅਸੀਂ ਜਿਹੜਾ ਜਿੰਨਾ ਵੀ ਬਜਟ ਚਾਹੀਦਾ ਗਾ, ਜਿੰਨੇ ਵੀ ਪੈਸੇ ਚਾਹੀਦੇ ਅਸੀਂ ਦੇਵਾਂਗੇ, ਕਿਉਂਕਿ ਪੰਜਾਬ ਜਿਹੜਾ ਉਹ ਖੇਤੀਬਾੜੀ ਨਿਰਭਰ ਸੂਬਾ ਗਾ। ਪੰਜਾਬ ਦੇ ਅੰਦਰ ਖੇਤੀਬਾੜੀ ਜਿਹੜੀ ਮੇਨ ਸਾਡਾ ਕਿੱਤਾ ਗਾ, ਮੇਨ ਧੰਦਾ ਗਾ ਪੰਜਾਬ ਦੇ ਲੋਕਾਂ ਦਾ। ਸੋ ਉਹਦੇ ਲਈ ਅਸੀਂ ਉਹਨੂੰ ਅੱਗੇ ਲੈ ਕੇ ਜਾਣ ਲਈ ਫਸਲਾਂ ਦਾ ਹੋਰ ਹੋਰ ਕਿਸ ਤਰ੍ਹਾਂ ਅਸੀਂ ਫਸਲਾਂ ਤੋਂ ਪ੍ਰੋਡਕਸ਼ਨ ਕਿਵੇਂ ਵਧਾ ਸਕਦੇ ਹਾਂ, ਡਾਈਵਰਸੀਫਿਕੇਸ਼ਨ ਵੱਲ ਕਿਸ ਤਰ੍ਹਾਂ ਹੋਰ ਨਵੀਆਂ ਫਸਲਾਂ ਨੂੰ ਲੈ ਸਕਦੇ ਹਾਂ, ਉਹਦੇ ਲਈ ਸਮਾਂ ਕਿੱਦਾਂ ਘਟਾਇਆ ਜਾ ਸਕਦਾ, ਜਿਸ ਤਰ੍ਹਾਂ ਅੱਜ ਆਪਾਂ ਆਏ ਆਂਗੇ। ਸੋ ਇਹ ਸਾਰੇ ਲਈ ਜਿੰਨਾ ਵੀ ਪੈਸਾ ਚਾਹੀਦਾ ਅਸੀਂ ਦੇਵਾਂਗੇ। ਅਸੀਂ ਬਿਲਕੁਲ ਐਗਰੀਕਲਚਰ ਯੂਨੀਵਰਸਿਟੀ ਨੂੰ ਹੋਰ ਅੱਗੇ ਲੈ ਕੇ ਜਾਵਾਂਗੇ।
ਸਰ, ਇੱਕ ਪਿਛਲੇ ਕਾਰਜਕਾਲ ਦੇ ਦੌਰਾਨ ਕੁਝ ਮਸ਼ੀਨਾਂ ਨੂੰ ਲੈ ਕੇ ਘੁਟਾਲਾ ਹੋਇਆ ਸੀ, ਸੋ ਉਸ ਨੂੰ ਲੈ ਕੇ ਹੁਣ ਜਾਂਚ ਦੀ ਵੀ ਰਿਪੋਰਟ ਦਿੱਤੀ ਗਈ ਹੈ, ਸੋ ਲੱਗਦਾ ਵੀ ਖੁਲਾਸੇ ਹੋਣਗੇ ਵੱਡੇ।
ਦੇਖੋ, ਜਿਹੜੇ ਵੀ ਜਿਸ ਨੇ ਵੀ ਕਿਸੇ ਵੀ ਵਿਅਕਤੀ ਨੇ ਕਿਤੇ ਘਪਲਾ ਕੀਤਾ ਗਾ, ਕੋਈ ਵੀ ਵਿਅਕਤੀ ਆ, ਤਾਂ ਉਹਦੇ ਖਿਲਾਫ ਕਾਨੂੰਨ ਦੇ ਮੁਤਾਬਕ ਕਾਰਵਾਈ ਹੁੰਦੀ ਆ, ਤਾਂ ਕਾਨੂੰਨ ਆਪਣੀ ਕਾਰਵਾਈ ਕਰ ਰਿਹਾ ਹੈਗਾ। ਸੋ ਬਿਲਕੁਲ ਕਾਨੂੰਨ ਦੇ ਮੁਤਾਬਕ ਕਾਰਵਾਈ ਹੋਊ।
ਸਰ, ਇੰਡੀਆ ਗੱਠਜੋੜ ਦੀ ਮੀਟਿੰਗ ਦਾ ਲੱਗਦਾ ਹੈ ਕਿ ਪੰਜਾਬ ਨੂੰ ਲੈ ਕੇ ਕੁਝ ਹੱਲ ਹੋ ਪਾਏਗਾ ਕਾਂਗਰਸ ਆਮ ਆਦਮੀ ਪਾਰਟੀ?
ਦੇਖੋ, ਇੰਡੀਆ ਅਲਾਇੰਸ ਦੀ ਮੀਟਿੰਗ ਜਿਹੜੀ ਆ ਉਹ ਜਾਰੀ ਆ। ਜਦੋਂ ਇੰਡੀਆ ਅਲਾਇੰਸ ਦੀ ਮੀਟਿੰਗ ਹੋਊਗੀ, ਜਿਹੜੇ ਸਾਡੇ ਮੈਂਬਰ ਸਾਹਿਬਾਨ ਜਾਂ ਦੂਸਰੀਆਂ ਪਾਰਟੀਆਂ ਦੇ ਮੈਂਬਰ ਸਾਹਿਬਾਨ ਬੈਠੇ ਨੇ, ਉਹ ਬਰੀਫ ਕਰਨਗੇ।
ਸਰ, ਮਿਨਿਸਟਰ ਅਮਨ ਅਰੋੜਾ ਛੱਬੀ ਜਨਵਰੀ ਨੂੰ
ਸਰ, ਨਵੀਆਂ ਕਾਰਾਂ ਸਰ ਖਰੀਦੀਆਂ ਮਿਨਿਸਟਰ ਹੋਰ ਤੇ ਨਵੀਆਂ ਕਾਰ ਜਿਹੜੀਆਂ ਦਿੱਤੀਆਂ ਗਈਆਂ ਸਰਕਾਰ ਵੱਲੋਂ।
ਹਾਂਜੀ, ਦੇਖੋ, ਜਿਹੜੀਆਂ ਪੁਰਾਣੀਆਂ ਕਾਰ ਹੋ ਜਾਂਦੀਆਂ ਨੇ ਉਹਦੀ ਜਗ੍ਹਾ ਤੇ ਨਵੀਆਂ ਕਾਰਾਂ ਆਉਂਦੀਆਂ ਰਹਿੰਦੀਆਂ ਨੇ, ਉਹ ਕੋਈ ਪ੍ਰਕਿਰਿਆ ਜਾਰੀ ਆ। ਜਦੋਂ ਕੋਈ ਕਾਰ ਕੰਡਮ ਹੁੰਦੀ ਆ ਉਦੋਂ ਹੀ ਨਵੀਂ ਲਈ ਜਾਂਦੀ ਆ, ਇਹ ਨਹੀਂ ਹੈਗਾ ਕਿ ਨਵੀਆਂ ਖੜੀਆਂ ਨੇਗੀਆਂ। ਸੋ ਜਿੱਥੇ ਕਿਤੇ ਰਿਕੁਆਇਰਮੈਂਟ ਆ, ਪੈਸਾ ਉੱਥੇ ਹੀ ਖਰਚਿਆ ਜਾ ਰਿਹਾ ਹੈਗਾ।
ਸਰ, प्रोसेसिंग के लिए क्या क्या नई फैसिलिटीज लाई जाएंगी?
ਸਰ, ਮਿਨਿਸਟਰ ਅਮਨ ਅਰੋੜਾ ਛੱਬੀ ਜਨਵਰੀ ਨੂੰ ਝੰਡਾ ਲਹਿਰਾ ਰਹੇ ਨੇ ਤੇ ਗਵਰਨਰ ਨੇ ਚਿੱਠੀ ਲਿਖੀ ਹੈ, ਤੁਹਾਡੀ ਸਰਕਾਰ, ਕੀ ਕਹਿਣਾ ਚਾਹੋਗੇ?
ਉਸ ਨੂੰ ਲੈ ਕੇ ਸਵਾਲ ਖੜੇ ਕਰ ਰਹੇ ਨੇ ਵਿਰੋਧੀ ਪਾਰਟੀਆਂ।
ਦੇਖੋ, ਉਹਨਾਂ ਕੋਲੇ ਹਜੇ ਸਟੈਚੂਟਰੀ ਪੀਰੀਅਡ ਜਿਹੜਾ ਗਾ, ਅਪੀਲ ਕਰਨ ਦਾ ਸਮਾਂ ਉਹਨਾਂ ਕੋਲੇ ਹੈਗਾ ਗਾ। ਜਿੰਨੀ ਇੱਕ ਬੰਦੇ ਨੂੰ ਅਪੀਲ ਕਰਨ ਲਈ ਸਮਾਂ ਚਾਹੀਦਾ ਹੁੰਦਾ, ਤੀਹ ਦਿਨ ਦਾ ਸਮਾਂ ਹੁੰਦਾ ਗਾ। ਸੋ ਆਪਦੀ ਉਹ ਲੀਗਲ ਜਿਹੜੀ ਉਹਨਾਂ ਕੋਲੇ ਰਾਈਟ ਨੇ ਉਹਨੂੰ ਐਕਸਰਸਾਈਜ਼ ਕਰਨਗੇ। ਜਦੋਂ ਲੀਗਲ ਰਾਈਟ ਐਕਸਰਸਾਈਜ਼ ਹੋ ਗਿਆ, ਉਸ ਤੋਂ ਬਾਅਦ ਅਦਾਲਤ ਨੇ ਫੈਸਲਾ ਕਰਨਾ ਗਾ। ਮੈਟਰ ਸਬ ਜੁਡਾਈਸ ਆ, ਮੈਂ ਇਹਦੇ ਤੇ ਜ਼ਿਆਦਾ ਨਹੀਂ ਬੋਲੂੰਗਾ। ਸੋ ਮੈਨੂੰ ਮੈਂ ਚਾਹੁੰਦਾ ਗਾ ਕਿ ਉਹ ਹਜੇ ਉਹਨਾਂ ਕੋਲੇ ਲੀਗਲ ਰਾਈਟ ਹੈਗਾ ਗਾ, ਹਜੇ ਉਹਨਾਂ ਕੋਲੇ ਲੀਗਲ ਆਪਣਾ ਸਮਾਂ ਵੀ ਰਹਿੰਦਾ ਹੈਗਾ, ਸੋ ਸਾਨੂੰ ਵੇਟ ਕਰਨੀ ਚਾਹੀਦੀ ਹੈ।
सर, प्रोसेसिंग के रिगार्डिंग क्या नई
ਧੰਨਵਾਦ।
ਹਾਂਜੀ,
फैसिलिटीज जो हैं वो लेकर आएंगे? प्रोसेसिंग, जैसे डाइवर्सिफिकेशन की बात की आपने, तो प्रोसेसिंग के रिलेटेड काफ़ी सारे इश्यूज़ हैं, क्योंकि उसके लिए फैक्ट्रीज और अ, मतलब यूनिट्स वगैरह अवेलेबल नहीं है, तो उसके लिए क्या किया जाए?
Infrastructure ਦੀ ਕਮੀ ਕਿਤੇ ਨਾ ਕਿਤੇ ਹੈਗੀ ਹੈ।
ਬਿਲਕੁਲ, ਜਦੋਂ ਡਾਈਵਰਸੀਫਿਕੇਸ਼ਨ ਆਉਣ ਦੇ ਨਾਲ ਬਹੁਤ ਸਾਰਿਆਂ ਹੋਰ ਪ੍ਰੋਸੈਸਿੰਗ ਦਾ ਕੰਮ ਆ ਜਾਂ ਹੋਰ ਜਿੰਨੇ ਵੀ ਕੰਮ ਨੇ, ਉਹਦੇ ਲਈ ਵੀ ਜਿੱਥੇ ਵੀ ਬਜਟ ਦੀ ਜ਼ਰੂਰਤ ਆ, ਕਿਉਂਕਿ ਮੇਰੇ ਮੈਂ ਬਤੌਰ ਫਾਈਨਾਂਸ ਮਿਨਿਸਟਰ ਇਹੀ ਕਹਿ ਸਕਦਾ ਗਾ ਕਿ ਉਹ ਅਸੀਂ ਫੰਡ ਮੁਹੱਈਆ ਕਰਾਵਾਂਗੇ ਪ੍ਰੋਸੈਸਿੰਗ ਦੇ ਲਈ। ਇਸ ਵਾਰ ਅਸੀਂ ਫੂਡ ਪ੍ਰੋਸੈਸਿੰਗ ਲਈ ਪੰਜਾਬ ਐਗਰੋ ਨੂੰ ਪੰਜਾਬ ਐਗਰੋ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਅਸੀਂ ਉਹਨਾਂ ਨੂੰ ਫੰਡ ਮੁਹੱਈਆ ਕਰਾਏ ਨੇਗੇ, ਤਾਂ ਕਿ ਜਿੱਥੇ ਫੂਡ ਪ੍ਰੋਸੈਸਿੰਗ, ਚਾਹੇ ਉਹ ਮੈਂ ਲੀਚੀ ਦੀ ਗੱਲ ਕਰਾਂ ਜਾਂ ਫਿਰੋਜ਼ਪੁਰ 'ਚ ਮਿਰਚ ਦੀ ਗੱਲ ਕਰੀਏ, ਤਾਂ ਉੱਥੇ ਅਸੀਂ ਕਿਹਾ ਕਿ ਨਵੇਂ ਕਾਰਖਾਨੇ ਜਾਂ ਨਵੇਂ ਜਿਹੜੀ ਇੰਡਸਟਰੀਆਂ ਲਾਓ ਤਾਂ ਕਿ ਫੂਡ ਪ੍ਰੋਸੈਸਿੰਗ ਜਿਹੜੀ ਹੋ ਸਕੇ, ਉਸ ਫੂਡ ਪ੍ਰੋਸੈਸਿੰਗ ਦੇ ਨਾਲ ਹੀ ਸਾਡਾ ਪ੍ਰੋਡਕਟ ਜਿਹੜਾ ਹੈਗਾ ਦੇਸ਼ ਦੁਨੀਆ 'ਚ ਜਾ ਸਕੇ।
ਠੀਕ ਹੈ।
Thank you sir.
ਹਾਂਜੀ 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 ਸਭ ਤੋਂ ਪਹਿਲਾਂ ਤੁਹਾਡਾ ਨਾਮ ਜੀ ਮੈਮ, ਆਪਣਾ ਨਾਮ।
ਹਾਂਜੀ ਮੈਮ, ਆਪਣਾ ਨਾਮ?
ਹਾਂ, ਮੇਰਾ ਨਾਮ ਡਾਕਟਰ ਪ੍ਰਵੀਨ ਚੁਨੇਜਾ ਹੈ। ਮੈਂ ਡਾਇਰੈਕਟਰ ਹਾਂ ਇੱਥੇ ਐਗਰੀਕਲਚਰ ਬਾਇਓਟੈਕਨੋਲੋਜੀ ਦੀ ਤੇ ਜਿਹੜੀ ਪ੍ਰੋਜੈਕਟ ਦੇ ਅੰਡਰ ਇਹ ਸਪੀਡ ਬਰੀਡਿੰਗ ਫੈਸਿਲਿਟੀ ਬਣਾਈ ਗਈ ਹੈ, ਉਹਦੀ ਕੋਆਰਡੀਨੇਟਰ ਵੀ ਹਾਂ।
ਜੀ। ਜੀ।
ਇਹ ਸਪੀਡ ਬਰੀਡਿੰਗ ਫੈਸਿਲਿਟੀ ਦਾ ਅੱਜ ਵਿੱਤ ਮੰਤਰੀ ਸਾਹਿਬ ਨੇ ਉਦਘਾਟਨ ਕੀਤਾ ਤੇ ਇਹ ਫੈਸਿਲਿਟੀ ਅਸੀਂ ਬਣਾਈ ਹੈ। ਆਪਣਾ ਜਿਹੜਾ ਵਰਾਇਟੀ ਆਪਾਂ ਜਦੋਂ ਬਣਾਉਂਦੇ ਹਾਂ, ਕੋਈ ਵੀ ਕ੍ਰੌਪ ਬਰੀਡਰ ਬਣਾਉਂਦਾ, ਉਹਨੂੰ ਦਸ ਤੋਂ ਬਾਰਾਂ ਸਾਲ ਲੱਗਦੇ ਤੇ ਉਹ ਜਿਹੜਾ ਪੀਰੀਅਡ ਆ, ਉਹਨੂੰ ਘਟਾਉਣ ਵਾਸਤੇ ਇਹ ਫੈਸਿਲਿਟੀ ਯੂਜ਼ ਹੋ ਸਕਦੀ ਹੈ। ਤੇ ਇਹਦੇ ਵਿੱਚ ਇਸ ਤਰ੍ਹਾਂ ਹੈ ਕਿ ਜਦੋਂ ਆਪਾਂ ਇਸ ਫੈਸਿਲਿਟੀ ਦੇ ਵਿੱਚ ਅਸੀਂ ਜਿੰਨੀ ਉਹਦਾ ਲਾਈਟ ਕਿੰਨੀ ਦੇਣੀ ਬੂਟੇ ਨੂੰ, ਕਿੰਨਾ ਟੈਂਪਰੇਚਰ ਰੱਖਣਾ, ਕਿੰਨੀ ਕਾਰਬਨ ਡਾਈਆਕਸਾਈਡ ਕੰਸਨਟ੍ਰੇਸ਼ਨ ਦੇਣੀ, ਹਵਾ 'ਚ ਨਮੀ ਕਿੰਨੀ ਰੱਖਣੀ ਹੈ, ਉਹ ਸਾਰੇ ਪੈਰਾਮੀਟਰਸ ਟੋਟਲੀ ਕੰਟਰੋਲਡ ਹੈ ਤੇ ਫੁੱਲੀ ਆਟੋਮੇਟਿਡ ਫੈਸਿਲਿਟੀ ਹੈ। ਤੇ ਇਹਦਾ ਇੱਕ ਉਹਦੇ ਨਾਲ ਕੀ ਹੁੰਦਾ ਕਿ ਅਸੀਂ ਉਹ ਸਾਰਿਆਂ ਜਿਹੜੇ ਹੈਗੇ ਆ ਪੈਰਾਮੀਟਰਸ, ਉਹਨਾਂ ਦੇ ਵਿੱਚ ਫੇਰ ਬਦਲ ਕਰਕੇ ਅਸੀਂ ਜਿਹੜੇ ਪਲਾਂਟ ਦਾ ਗਰੋਇੰਗ ਸਾਈਕਲ ਆ, ਉਹਨੂੰ ਘਟਾ ਸਕਦੇ ਹਾਂ। ਵੀ ਜੇ ਅਸੀਂ ਵੀਟ ਫੀਲਡ ਦੇ ਵਿੱਚ ਇੱਕ ਸੌ ਚਾਲੀ ਦਿਨਾਂ 'ਚ ਪੱਕਦੀ ਹੈ, ਤਾਂ ਅਸੀਂ ਇਹਨੂੰ ਇੱਥੇ ਸੱਠ ਤੋਂ ਸੱਤਰ ਦਿਨਾਂ ਦੇ ਵਿੱਚ ਪਕਾ ਲੈਂਦੇ ਹਾਂ। ਇਸੇ ਤਰ੍ਹਾਂ ਰਾਈਸ ਜੇ ਇੱਕ ਸੌ ਚਾਲੀ ਪੰਤਾਲੀ ਦਿਨ ਲੱਗਦੇ ਆ, ਤਾਂ ਅਸੀਂ ਰਾਈਸ ਨੂੰ ਇੱਥੇ ਸੱਤਰ ਅੱਸੀ ਦਿਨਾਂ 'ਚ, ਬੀਜਣ ਤੋਂ ਕੱਟਣ ਤੱਕ ਸੱਤਰ ਤੋਂ ਅੱਸੀ ਦਿਨ ਲੱਗਦੇ ਆ। ਇਹ ਇੱਕ ਰਿਸਰਚ ਟੂਲ ਹੈ ਜਿਹਦੇ 'ਚ ਅਸੀਂ ਜਿਹੜੇ ਬਰੀਡਰਸ ਹੈ, ਜਿਹੜੇ ਵਰਾਇਟੀਆਂ ਬਣਾਉਂਦੇ ਆ, ਉਹਨਾਂ ਦੇ ਕੰਮ ਆਉਣਾ। ਉਹਨਾਂ ਨੇ ਵਰਾਇਟੀ ਇਸ ਫੈਸਿਲਿਟੀ ਨੂੰ ਯੂਜ਼ ਕਰਕੇ ਉਹ ਬਹੁਤ ਜਲਦੀ ਵਰਾਇਟੀ ਬਣਾ ਸਕਣਗੇ। ਉਹ 'ਚੋਂ ਛੇ ਸੱਤ ਸਾਲ ਦਾ ਪੀਰੀਅਡ ਆ ਜਿਹੜਾ, ਉਹ ਘੱਟ ਕੇ ਬਹੁਤ ਘੱਟ ਘੱਟ ਜਾਏਗਾ। ਉਹਦੇ ਨਾਲ ਜਿਹੜਾ ਫਾਰਮਰ ਤੱਕ ਵਰਾਇਟੀ ਪਹੁੰਚਣ ਦਾ ਟਾਈਮ ਹੈ, ਉਹ ਉਹ ਵੀ ਘਟੇਗਾ। ਫਾਰਮਰ ਨੂੰ ਜਲਦੀ ਨਵੀਆਂ ਅਤੇ ਵਧੀਆ ਵਰਾਇਟੀਆਂ ਮਿਲਣਗੀਆਂ। ਫਿਰ ਜੇ ਇਸ ਫੈਸਿਲਿਟੀ ਨੂੰ ਤੁਸੀਂ ਡੀ ਐਨ ਏ ਮਾਰਕਰਾਂ ਨਾਲ ਆਪਾਂ ਕੰਬਾਈਨ ਕਰ ਲਈਏ, ਤਾਂ ਉਹ ਹੋਰ ਵੀ ਵਧੀਆ, ਜਿਵੇਂ ਕੋਈ ਬਾਇਓ ਫੋਰਟੀਫਾਈਡ ਬਣਾਉਣੀ ਹੈ, ਕੋਈ ਵੀਟ ਬਣਾਉਣਾ ਹੈ ਜਾਂ ਰਾਈਸ ਬਣਾਉਣਾ ਹੈ, ਜਿਹਦੇ 'ਚ ਆਇਰਨ ਜ਼ਿੰਕ ਜ਼ਿਆਦਾ ਹੈ ਜਾਂ ਉਹ 'ਚ ਪ੍ਰੋਟੀਨ ਦੀ ਮਾਤਰਾ ਜ਼ਿਆਦਾ ਹੈ ਜਾਂ ਕੋਈ ਅਮਾਈਨੋ ਐਸਿਡਸ ਉਹ 'ਚ ਚੰਗੇ ਹੈ, ਤੇ ਇਹ ਫੈਸਿਲਿਟੀ ਇੱਕ ਬੜਾ ਵੱਡਾ ਬੂਨ ਹੋਏਗੀ ਕ੍ਰੌਪ ਬਰੀਡਰਸ ਵਾਸਤੇ। ਤੇ ਅਸੀਂ ਆਲਰੇਡੀ ਇਹ 'ਚ ਸ਼ੁਰੂ ਕਰ ਚੁੱਕੇ ਹਾਂ। ਅਸੀਂ ਵੀਟ 'ਤੇ ਕੰਮ ਕਰਦੇ ਪਏ ਹਾਂ, ਚਿਕਪੀ 'ਤੇ, ਪਿਜਨ ਪੀ 'ਤੇ, ਰਾਈਸ ਹੈ, ਬਾਸਮਤੀ ਰਾਈਸ ਹੈ, ਰੇਪਸੀਡ, ਮਸਟਰਡ, ਇਹ ਸਾਰੀਆਂ ਕ੍ਰੌਪਸ 'ਤੇ ਅਸੀਂ ਆਲਰੇਡੀ ਕੰਮ ਸ਼ੁਰੂ ਕਰ ਚੁੱਕੇ ਹਾਂ ਤੇ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਇਸ ਫੈਸਿਲਿਟੀ ਨੂੰ ਹੋਰ ਵੀ ਕਈ ਕ੍ਰੌਪਸ ਵਾਸਤੇ ਯੂਜ਼ ਕਰਾਂਗੇ।
ਤੇ ਕਿੰਨਾ ਕੁ ਪ੍ਰੋਜੈਕਟ ਮੈਮ ਲਾਗਤ ਆਈ ਹੈ, ਪੂਰਾ ਪ੍ਰੋਜੈਕਟ ਤੇ ਕਿੰਨਾ ਟਾਈਮ ਤਿਆਰ ਹੋਇਆ ਤੁਹਾਡਾ?
ਇਹਨੂੰ ਅਸੀਂ ਪਿਛਲੇ ਸਾਲ ਮਾਰਚ ਅਪ੍ਰੈਲ ਸ਼ੁਰੂ ਕੀਤਾ ਸੀ। ਮਾਰਚ 'ਚ ਇਹਦੀ ਜਨਵਰੀ 'ਚ ਆਰਡਰ ਲੱਗਿਆ ਸੀ ਜਿਹੜੀ ਕੰਪਨੀ ਨੇ ਬਣਾਇਆ। ਮਾਰਚ ਉਹਨਾਂ ਨੇ ਕੰਸਟਰਕਸ਼ਨ ਵਗੈਰਾ ਸ਼ੁਰੂ ਕਰਤੀ ਸੀ। ਸੱਤ ਅੱਠ ਸਾਲ ਲੱਗੇ ਹੈ ਇਹਨੂੰ, ਸੱਤ ਅੱਠ ਮਹੀਨੇ, ਨੋਟ ਸਾਲ, ਸੱਤ ਅੱਠ ਮਹੀਨੇ ਲੱਗੇ ਇਹਨੂੰ ਪੂਰਾ ਫੰਕਸ਼ਨਲ ਹੋਣ ਨੂੰ। ਤਾਂ ਆਲਰੇਡੀ ਅਸੀਂ ਇਹਦੀ ਟੈਸਟਿੰਗ ਹੈ, ਦੋ ਮਹੀਨੇ ਤੋਂ ਇਹਦੀ ਟੈਸਟਿੰਗ ਕਰ ਰਹੇ ਹਾਂ ਕਿ ਸਭ ਕੁਛ ਸਾਰਾ ਕੁਛ ਠੀਕ ਚੱਲ ਰਿਹਾ, ਕਿਉਂਕਿ ਬੜੀ ਸਫਿਸਟੀਕੇਟਿਡ ਫੈਸਿਲਿਟੀ ਹੈ, ਸਾਰੀ ਆਟੋਮੇਸ਼ਨ ਹੈ ਅਤੇ ਅਸੀਂ ਸਾਰਾ ਕੁਛ ਕਦੇ ਹਰ ਚੈਂਬਰ ਨੂੰ ਅਲੱਗ-ਅਲੱਗ ਟੈਸਟ ਕੀਤਾ ਅਤੇ ਹੁਣ ਅਸੀਂ ਆਪਣੇ ਐਕਸਪੈਰੀਮੈਂਟ ਸ਼ੁਰੂ ਕਰ ਚੁੱਕੇ ਹਾਂ।
ਭਾਈ, ਮਾਈਕ ਓਪਨ ਕਰਿਓ। ਤੇ ਕਿੰਨੀ ਕੋਸਟ ਤੁਹਾਡੀ ਜਿਹੜੀ ਆਈ ਹੈ?
ਕੋਸਟ ਇਹ ਬਣੀ ਹੈ ਟੋਟਲ ਜੀ ਪੰਜ ਕਰੋੜ 'ਚ। ਹਾਂ, ਕੁਛ।
ਕੁਛ ਚੀਜ਼ਾਂ ਮੈਂ।